ਜੋ ਕਿਸਮਤ 'ਚ ਲਿਖਿਆ ਹੁੰਦੈ, ਉਹ ਜ਼ਰੂਰ ਮਿਲਦਾ ਹੈ। ਇੱਕ ਨਗਰ ਵਿੱਚ ਇੱਕ ਬਹੁਤ ਹੀ ਗਿਆਨਵਾਨ ਅਤੇ ਸੰਤੋਖੀ ਬਜ਼ੁਰਗ ਬ੍ਰਾਹਮਣ ਰਹਿੰਦਾ ਸੀ, ਜਿਸ ਦਾ ਨਾਮ ਪੰਡਤ ਹਰਦਿਆਲ ਸੀ। ਉਹ ਆਪਣੀ ਸਾਦਗੀ ਅਤੇ ਗਿਆਨ ਲਈ ਦੂਰ-ਦੂਰ ਤੱਕ ਮਸ਼ਹੂਰ ਸੀ। ਉਸੇ ਨਗਰ ਦਾ ਰਾਜਾ, ਰਾਜਾ ਵਿਕਰਮ ਸਿੰਘ, ਇੱਕ ਨੇਕ ਤੇ ਪਰਜਾ ਪਾਲਕ ਸ਼ਾਸਕ ਸੀ, ਪਰ ਉਸ ਨੂੰ ਆਪਣੇ ਬਲ ਅਤੇ ਬੁੱਧੀ 'ਤੇ ਬਹੁਤ ਹੰਕਾਰ ਸੀ। ਉਹ ਮੰਨਦਾ ਸੀ ਕਿ ਮਨੁੱਖ ਆਪਣੀ ਕਿਸਮਤ ਦਾ ਨਿਰਮਾਤਾ ਆਪ ਹੈ। ਇੱਕ ਦਿਨ ਰਾਜਾ ਵਿਕਰਮ ਸਿੰਘ ਨੇ ਆਪਣੇ ਦਰਬਾਰ ਵਿੱਚ ਇੱਕ ਵੱਡੀ ਸਭਾ ਬੁਲਾਈ, ਜਿਸ ਵਿੱਚ ਉਸਨੇ ਐਲਾਨ ਕੀਤਾ ਕਿ ਮੈਂ ਇਹ ਸਾਬਤ ਕਰਨਾ ਚਾਹੁੰਦਾ ਹਾਂ ਕਿ ਕਿਸਮਤ ਕੁਝ ਨਹੀਂ ਹੁੰਦੀ, ਸਗੋਂ ਮਨੁੱਖ ਆਪਣੇ ਕਰਮਾਂ ਨਾਲ ਸਭ ਕੁਝ ਹਾਸਲ ਕਰ ਸਕਦਾ ਹੈ। ਉਸਨੇ ਆਪਣੇ ਮੰਤਰੀ ਬੁੱਧੀ ਸਿੰਘ ਨੂੰ ਹੁਕਮ ਦਿੱਤਾ ਕਿ ਨਗਰ ਦੇ ਸਭ ਤੋਂ ਬੁੱਧੀਮਾਨ ਸੁਨਿਆਰੇ ਹਰਦਿਆਲ ਨੂੰ ਬੁਲਾਇਆ ਜਾਵੇ। ਹਰਦਿਆਲ ਦਰਬਾਰ ਵਿੱਚ ਹਾਜ਼ਰ ਹੋਇਆ। ਰਾਜੇ ਨੇ ਕਿਹਾ, ਹਰਦਿਆਲ ਜੀ, ਮੈਂ ਸੁਣਿਆ ਹੈ ਕਿ ਤੁਸੀਂ ਕਿਸਮਤ ਵਿੱਚ ਬਹੁਤ ਵਿਸ਼ਵਾਸ ਰੱਖਦੇ ਹੋ। ਮੈਂ ਅੱਜ ਤੁਹਾਡਾ ਇਹ ਭਰਮ ਤੋੜਾਂਗਾ। ਇਹ ਕਹਿ ਕੇ ਰਾਜੇ ਨੇ ਇੱਕ ਥਾਲੀ ਵਿੱਚ ਸੋਨੇ ਦੀਆਂ 100 ਮੋਹਰਾਂ ਰੱਖੀਆਂ ਤੇ ਕਿਹਾ, ਇਹ ਮੋਹਰਾਂ ਮੈਂ ਤੁਹਾਨੂੰ ਦਾਨ ਕਰਨਾ ਚਾਹੁੰਦਾ ਹਾਂ, ਪਰ ਸਿਰਫ ਤਾਂ ਜੇਕਰ ਤੁਹਾਡੀ ਕਿਸਮਤ ਵਿੱਚ ਇਹ ਲਿਖੀਆਂ ਹੋਣਗੀਆਂ। ਮੈਂ ਇਹ ਥਾਲੀ ਨਦੀ ਵਿੱਚ ਰੋੜ੍ਹ ਦਿਆਂਗਾ। ਜੇ ਇਹ ਤੁਹਾਡੇ ਤੱਕ ਪਹੁੰਚ ਗਈਆਂ ਤਾਂ ਮੈਂ ਮੰਨ ਲਵਾਂਗਾ ਕਿ ਕਿਸਮਤ ਹੁੰਦੀ ਹੈ। ਰਾਮਦਿਆਲ ਨੇ ਮੁਸਕਰਾ ਕੇ ਕਿਹਾ, ਮਹਾਰਾਜ, ਜੋ ਮੇਰੀ ਕਿਸਮਤ ਵਿੱਚ ਹੈ ਉਹ ਮੈਨੂੰ ਜ਼ਰੂਰ ਮਿਲੇਗਾ। ਰਾਜੇ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਉਹ ਮੋਹਰਾਂ ਨਾਲ ਭਰੀ ਥਾਲੀ ਨੂੰ ਨਦੀ ਵਿੱਚ ਵਹਾ ਦੇਣ। ਮੰਤਰੀ ਬੁੱਧੀ ਸਿੰਘ, ਜੋ ਰਾਜੇ ਦੀ ਇਸ ਹਰਕਤ ਨਾਲ ਸਹਿਮਤ ਨਹੀਂ ਸੀ, ਚੁੱਪਚਾਪ ਸਭ ਕੁਝ ਵੇਖਦਾ ਰਿਹਾ। ਜਿਵੇਂ ਰਾਜੇ ਨੇ ਕਿਹਾ ਸੀ ਕਿ ਸਿਪਾਹੀਆਂ ਨੇ ਸੋਨੇ ਦੀਆਂ ਮੋਹਰਾਂ ਨਾਲ ਭਰੀ ਥਾਲੀ ਰਾਜ ਦੇ ਨਾਲ ਲੱਗਦੀ ਇੱਕ ਨਦੀ ਵਿੱਚ ਰੋੜ੍ਹ ਦਿੱਤੀ। ਕੁਝ ਦਿਨ ਬੀਤ ਗਏ। ਇੱਕ ਸ਼ਾਮ ਰਾਮਦਿਆਲ ਨਦੀ ਕਿਨਾਰੇ ਸੈਰ ਕਰ ਰਿਹਾ ਸੀ ਤਾਂ ਉਸਨੇ ਦੇਖਿਆ ਕਿ ਇੱਕ ਮਛੇਰੇ ਨੇ ਇੱਕ ਵੱਡੀ ਮੱਛੀ ਫੜੀ ਹੈ। ਰਾਮਦਿਆਲ ਜੀ ਨੇ ਸੋਚਿਆ ਕਿ ਅੱਜ ਘਰ ਲਈ ਮੱਛੀ ਖਰੀਦ ਲਈ ਜਾਵੇ। ਉਸਨੇ ਮਛੇਰੇ ਤੋਂ ਉਹ ਮੱਛੀ ਖਰੀਦ ਲਈ। ਜਦੋਂ ਘਰ ਆ ਕੇ ਉਸਦੀ ਪਤਨੀ ਨੇ ਮੱਛੀ ਦਾ ਪੇਟ ਚੀਰਿਆ ਤਾਂ ਉਸ ਵਿੱਚੋਂ ਸੋਨੇ ਦੀਆਂ 100 ਮੋਹਰਾਂ ਨਿਕਲੀਆਂ। ਰਾਮਦਿਆਲ ਸਮਝ ਗਿਆ ਕਿ ਇਹ ਉਹੀ ਮੋਹਰਾਂ ਹਨ ਜੋ ਰਾਜੇ ਨੇ ਨਦੀ ਵਿੱਚ ਰੋੜ੍ਹੀਆਂ ਸਨ। ਉਸਨੇ ਇਮਾਨਦਾਰੀ ਨਾਲ ਉਹ ਸਾਰੀਆਂ ਮੋਹਰਾਂ ਰਾਜੇ ਨੂੰ ਵਾਪਸ ਕਰਨ ਦਾ ਫੈਸਲਾ ਕੀਤਾ। ਅਗਲੇ ਦਿਨ ਉਹ ਦਰਬਾਰ ਵਿੱਚ ਗਿਆ ਤੇ ਸਾਰੀ ਕਹਾਣੀ ਸੁਣਾ ਕੇ ਮੋਹਰਾਂ ਰਾਜੇ ਦੇ ਸਾਹਮਣੇ ਰੱਖ ਦਿੱਤੀਆਂ।
ਰਾਜਾ ਇਹ ਦੇਖ ਕੇ ਹੈਰਾਨ ਰਹਿ ਗਿਆ, ਪਰ ਉਸਦਾ ਹੰਕਾਰ ਅਜੇ ਵੀ ਨਹੀਂ ਟੁੱਟਿਆ ਸੀ। ਉਸਨੇ ਕਿਹਾ, "ਇਹ ਸਿਰਫ ਇੱਕ ਇਤਫਾਕ ਹੈ।" ਰਾਜੇ ਨੇ ਇਸ ਵਾਰ ਇੱਕ ਹੋਰ ਯੋਜਨਾ ਬਣਾਈ। ਉਸਨੇ ਇੱਕ ਕੀਮਤੀ ਹੀਰਿਆਂ ਦਾ ਹਾਰ ਲਿਆ ਤੇ ਉਸਨੂੰ ਨਗਰ ਦੀ ਸਭ ਤੋਂ ਸੁੰਦਰ ਅਤੇ ਚਲਾਕ ਵੇਸ਼ਵਾ ਰੂਪਮਤੀ ਨੂੰ ਦਿੰਦਿਆਂ ਕਿਹਾ, "ਮੈਂ ਚਾਹੁੰਦਾ ਹਾਂ ਕਿ ਤੂੰ ਇਹ ਹਾਰ ਕਿਸੇ ਵੀ ਤਰ੍ਹਾਂ ਸੁਨਿਆਰੇ ਰਾਮਦਿਆਲ ਦੇ ਗਲ ਵਿੱਚ ਪਾ ਦੇਵੇਂ। ਜੇ ਤੂੰ ਅਜਿਹਾ ਕਰ ਦਿੱਤਾ ਤਾਂ ਮੈਂ ਤੈਨੂੰ ਮੂੰਹ ਮੰਗਿਆ ਇਨਾਮ ਦੇਵਾਂਗਾ।" ਰੂਪਮਤੀ ਆਪਣੇ ਹੁਸਨ ਅਤੇ ਚਲਾਕੀ ਲਈ ਮਸ਼ਹੂਰ ਸੀ ਅਤੇ ਉਸਨੇ ਇਹ ਚੁਣੌਤੀ ਸਵੀਕਾਰ ਕਰ ਲਈ। ਰੂਪਮਤੀ ਇੱਕ ਦੁਖਿਆਰੀ ਔਰਤ ਦਾ ਭੇਸ ਬਣਾ ਕੇ ਰਾਮਦਿਆਲ ਦੇ ਘਰ ਪਹੁੰਚੀ। ਉਸਨੇ ਰੋਂਦਿਆਂ ਹੋਇਆਂ ਕਿਹਾ, "ਰਾਮਦਿਆਲ ਜੀ, ਮੈਂ ਇੱਕ ਬਹੁਤ ਗਰੀਬ ਵਿਧਵਾ ਹਾਂ। ਮੇਰੇ ਪਤੀ ਦੀ ਆਖਰੀ ਇੱਛਾ ਸੀ ਕਿ ਉਹਨਾਂ ਦੀ ਮੌਤ ਤੋਂ ਬਾਅਦ ਇਹ ਹੀਰਿਆਂ ਦਾ ਹਾਰ ਕਿਸੇ ਬੁੱਧੀਮਾਨ ਤੇ ਇਮਾਨਦਾਰ ਇਨਸਾਨ ਨੂੰ ਭੇਟ ਕੀਤਾ ਜਾਵੇ, ਤੇ ਸਾਡੇ ਇਸ ਰਾਜ ਵਿੱਚ ਤੁਹਾਡੇ ਤੋਂ ਬੁੱਧੀਮਾਨ ਤੇ ਇਮਾਨਦਾਰ ਇਨਸਾਨ ਮੈਨੂੰ ਕੋਈ ਨਹੀਂ ਦਿਸਦਾ। ਇਸ ਲਈ ਕਿਰਪਾ ਕਰਕੇ ਇਸ ਨੂੰ ਸਵੀਕਾਰ ਕਰੋ।" ਰਾਮਦਿਆਲ ਨੇ ਹਾਰ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਕਿਹਾ, "ਮਾਤਾ, ਮੈਨੂੰ ਇਸ ਦੀ ਕੋਈ ਲੋੜ ਨਹੀਂ ਹੈ। ਤੁਸੀਂ ਇਸ ਨੂੰ ਵੇਚ ਕੇ ਆਪਣਾ ਗੁਜ਼ਾਰਾ ਕਰੋ।" ਰੂਪਮਤੀ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਰਾਮਦਿਆਲ ਜੀ ਨਹੀਂ ਮੰਨੇ। ਹਾਰ ਕੇ ਰੂਪਮਤੀ ਵਾਪਸ ਚਲੀ ਗਈ। ਰਾਹ ਵਿੱਚ ਉਸਨੇ ਸੋਚਿਆ ਕਿ ਜੇ ਰਾਜੇ ਨੂੰ ਪਤਾ ਲੱਗਾ ਕਿ ਉਹ ਅਸਫਲ ਹੋ ਗਈ ਹੈ ਤਾਂ ਉਸਦੀ ਬਹੁਤ ਬਦਨਾਮੀ ਹੋਵੇਗੀ। ਉਸਨੇ ਉਹ ਹਾਰ ਇੱਕ ਸੁੰਨਸਾਨ ਥਾਂ 'ਤੇ ਇੱਕ ਦਰਖਤ ਦੀ ਟਾਹਣੀ ਨਾਲ ਲਟਕਾ ਦਿੱਤਾ ਅਤੇ ਵਾਪਸ ਆ ਕੇ ਰਾਜੇ ਨੂੰ ਝੂਠ ਬੋਲ ਦਿੱਤਾ ਕਿ ਉਸਨੇ ਹਾਰ ਰਾਮਦਿਆਲ ਨੂੰ ਦੇ ਦਿੱਤਾ ਹੈ। ਕੁਝ ਦਿਨਾਂ ਬਾਅਦ ਰਾਜਾ ਦਾ ਮਨ ਸ਼ਿਕਾਰ ਕਰਨ ਦਾ ਹੋਇਆ। ਉਸਨੇ ਆਪਣੇ ਮੰਤਰੀ ਨੂੰ ਕਹਿ ਕੇ ਸ਼ਿਕਾਰ ਲਈ ਕੁਝ ਸਿਪਾਹੀਆਂ ਤੇ ਘੋੜਿਆਂ ਨੂੰ ਤਿਆਰ ਕਰਨ ਦਾ ਆਦੇਸ਼ ਦਿੱਤਾ। ਫਿਰ ਕੁਝ ਸਮੇਂ ਬਾਅਦ ਰਾਜਾ ਆਪਣੇ ਮੰਤਰੀ ਤੇ ਕੁਝ ਸਿਪਾਹੀਆਂ ਨਾਲ ਸ਼ਿਕਾਰ ਖੇਡਣ ਲਈ ਜੰਗਲ ਵੱਲ ਚੱਲ ਪਿਆ। ਦੂਜੇ ਪਾਸੇ ਜੋ ਹਾਰ ਵੇਸ਼ਵਾ ਨੇ ਦਰਖਤ 'ਤੇ ਟੰਗਿਆ ਸੀ, ਉਸ ਨੂੰ ਇੱਕ ਬਾਜ ਨੇ ਦਰਖਤ ਤੋਂ ਚੁੱਕ ਲਿਆ। ਉਹ ਬਾਜ ਉੱਡਦਾ-ਉੱਡਦਾ ਉਸ ਜੰਗਲ ਵਿੱਚ ਪਹੁੰਚ ਗਿਆ ਜਿੱਥੇ ਰਾਜਾ ਆਪਣੇ ਮੰਤਰੀ ਤੇ ਸਿਪਾਹੀਆਂ ਨਾਲ ਸ਼ਿਕਾਰ ਖੇਡਣ ਲਈ ਗਿਆ ਸੀ। ਉੱਡਦੇ-ਉੱਡਦੇ ਅਚਾਨਕ ਉਸ ਬਾਜ ਦੇ ਮੂੰਹੋਂ ਉਹ ਹਾਰ ਸੁੱਟ ਦਿੱਤਾ ਗਿਆ, ਜੋ ਸਿੱਧਾ ਜਾ ਕੇ ਰਾਜਾ ਦੇ ਗਲ ਵਿੱਚ ਪੈ ਗਿਆ। ਰਾਜਾ ਤੇ ਮੰਤਰੀ ਦੋਵੇਂ ਇਹ ਦੇਖ ਕੇ ਹੈਰਾਨ ਰਹਿ ਗਏ। ਰਾਜੇ ਨੂੰ ਤੁਰੰਤ ਰੂਪਮਤੀ ਦੀ ਗੱਲ ਯਾਦ ਆਈ ਅਤੇ ਉਸਨੇ ਸੋਚਿਆ ਕਿ ਰਾਮਦਿਆਲ ਨੇ ਇਹ ਹਾਰ ਵਾਪਸ ਭੇਜਿਆ ਹੈ। ਉਸੇ ਵੇਲੇ ਮੰਤਰੀ ਬੁੱਧੀ ਸਿੰਘ ਨੇ ਕਿਹਾ, "ਮਹਾਰਾਜ, ਹੁਣ ਤਾਂ ਤੁਹਾਨੂੰ ਯਕੀਨ ਹੋ ਗਿਆ ਹੋਵੇਗਾ, ਜੋ ਰਾਮਦਿਆਲ ਦੀ ਕਿਸਮਤ ਵਿੱਚ ਨਹੀਂ ਸੀ, ਉਹ ਉਸਨੂੰ ਨਹੀਂ ਮਿਲਿਆ, ਭਾਵੇਂ ਤੁਸੀਂ ਲੱਖ ਕੋਸ਼ਿਸ਼ਾਂ ਕੀਤੀਆਂ, ਅਤੇ ਜੋ ਤੁਹਾਡੀ ਕਿਸਮਤ ਵਿੱਚ ਲਿਖਿਆ ਸੀ, ਉਹ ਘੁੰਮ-ਘੁਮਾ ਕੇ ਤੁਹਾਡੇ ਕੋਲ ਹੀ ਆ ਗਿਆ।"
ਮੰਤਰੀ ਦੀ ਗੱਲ ਸੁਣ ਰਾਜਾ ਵਿਕਰਮ ਸਿੰਘ ਦਾ ਹੰਕਾਰ ਚਕਨਾਚੂਰ ਹੋ ਗਿਆ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਸਨੇ ਦਰਬਾਰ ਵਾਪਸ ਆ ਕੇ ਰਾਮਦਿਆਲ ਤੋਂ ਮਾਫੀ ਮੰਗੀ ਅਤੇ ਉਸ ਦਾ ਬਹੁਤ ਸਤਿਕਾਰ ਕੀਤਾ। ਉਸ ਦਿਨ ਤੋਂ ਬਾਅਦ ਰਾਜੇ ਨੇ ਕਦੇ ਵੀ ਕਿਸਮਤ ਨੂੰ ਚੁਣੌਤੀ ਨਹੀਂ ਦਿੱਤੀ ਅਤੇ ਹਮੇਸ਼ਾ ਨੇਕੀ ਅਤੇ ਧਰਮ ਦੇ ਰਾਹ ਤੇ ਚੱਲਿਆ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਤਿੰਨ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਹਨ, ਜਿਨ੍ਹਾਂ ਨੂੰ ਜੇਕਰ ਅਸੀਂ ਆਪਣੇ ਜੀਵਨ ਵਿੱਚ ਉਤਾਰ ਲਈਏ ਤਾਂ ਕਦੇ ਵੀ ਚਿੰਤਾ, ਪਰੇਸ਼ਾਨੀ ਕਾਰਨ ਅਸੀਂ ਦੁਖੀ ਨਹੀਂ ਹੋਵਾਂਗੇ। ਨੰਬਰ 1, ਕਿਸਮਤ ਅਤੇ ਕਰਮ ਦਾ ਸੰਤੁਲਨ। ਮਨੁੱਖ ਨੂੰ ਹਮੇਸ਼ਾ ਚੰਗੇ ਕਰਮ ਕਰਨੇ ਚਾਹੀਦੇ ਹਨ, ਪਰ ਇਸ ਦੇ ਨਾਲ ਹੀ ਇਹ ਵੀ ਸਵੀਕਾਰ ਕਰਨਾ ਚਾਹੀਦਾ ਹੈ ਕਿ ਕਿਸਮਤ ਦੀ ਆਪਣੀ ਇੱਕ ਭੂਮਿਕਾ ਹੁੰਦੀ ਹੈ। ਜੋ ਚੀਜ਼ ਸਾਡੇ ਨਸੀਬ ਵਿੱਚ ਲਿਖੀ ਹੁੰਦੀ ਹੈ, ਉਹ ਸਾਨੂੰ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਮਿਲਦੀ ਹੈ ਅਤੇ ਜੋ ਨਹੀਂ ਲਿਖੀ ਹੁੰਦੀ, ਉਹ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਸਾਡੇ ਤੋਂ ਦੂਰ ਚਲੀ ਜਾਂਦੀ ਹੈ। ਨੰਬਰ 2, ਹੰਕਾਰ ਦਾ ਨਾਸ਼। ਗਿਆਨ ਅਤੇ ਸ਼ਕਤੀ ਦਾ ਜਾਂ ਧਨ ਦਾ ਹੰਕਾਰ ਮਨੁੱਖ ਦੀ ਬੁੱਧੀ ਨੂੰ ਨਸ਼ਟ ਕਰ ਦਿੰਦਾ ਹੈ। ਰਾਜੇ ਵਾਂਗ ਜਦੋਂ ਕੋਈ ਵਿਅਕਤੀ ਹੰਕਾਰ ਵਿੱਚ ਆ ਕੇ ਕੁਦਰਤ ਦੇ ਨਿਯਮਾਂ ਨੂੰ ਚੁਣੌਤੀ ਦਿੰਦਾ ਹੈ, ਤਾਂ ਉਸ ਨੂੰ ਅੰਤ ਵਿੱਚ ਨਿਰਾਸ਼ਾ ਤੇ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ 3, ਸੰਤੋਖ ਅਤੇ ਇਮਾਨਦਾਰੀ ਸਭ ਤੋਂ ਵੱਡਾ ਧਨ ਹੈ। ਸੁਨਿਆਰ ਰਾਮਦਿਆਲ ਨੇ ਸੋਨੇ ਦੀਆਂ ਮੋਹਰਾਂ ਮਿਲਣ ਤੇ ਲਾਲਚ ਨਹੀਂ ਕੀਤਾ ਅਤੇ ਇਮਾਨਦਾਰੀ ਨਾਲ ਵਾਪਸ ਕਰ ਦਿੱਤੀਆਂ। ਉਸ ਦਾ ਸੰਤੋਖੀ ਸੁਭਾਅ ਹੀ ਉਸ ਦੀ ਅਸਲ ਤਾਕਤ ਸੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚੀ ਖੁਸ਼ੀ ਅਤੇ ਸ਼ਾਂਤੀ ਪਦਾਰਥਕ ਚੀਜ਼ਾਂ ਵਿੱਚ ਨਹੀਂ, ਸਗੋਂ ਸੰਤੋਖ ਅਤੇ ਨੇਕ ਜੀਵਨ ਵਿੱਚ ਹੈ। ਸੋ ਦੋਸਤੋ, ਸਾਡੀ ਅੱਜ ਦੀ ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਹਾਡੇ ਲਈ ਇੱਕ ਸਵਾਲ ਹੈ, ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਪਹਿਲਾ ਨਾਂ ਕੀ ਸੀ? ਆਪਣਾ ਜਵਾਬ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਮਿਲਦੇ ਹਾਂ ਅਗਲੀ ਕਹਾਣੀ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।